Abhishek Aishwarya ਦੇ ਤਲਾਕ ਦੀਆਂ ਅਫਵਾਹਾਂ ਵਿਚਾਲੇ ਅਮਿਤਾਭ ਨੇ Nimrat ਨੂੰ ਭੇਜਿਆ Letter। SocialMedia ਉੱਤੇ ਇਹ ਹੱਥੀਂ ਲਿਖਿਆ ਖਤ ਖੂਬ ਹੋ ਰਿਹਾ ਹੈ ਵਾਇਰਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਗੱਲ ਕਰਾਂਗੇ ਬਾਲੀਵੁੱਡ ਦੇ ਕਪਲ ਐਸ਼ਵਰਿਆ ਰਾਏ ਤੇ Abhisekhbachchan ਦੇ ਬਾਰੇ, ਜਿਨ੍ਹਾਂ ਦੀਆਂ SocialMedia ਉੱਤੇ ਲਗਾਤਾਰ ਡਾਈਵੋਰਸ ਦੇ ਰਿਊਮਰਸ ਕਾਫੀ ਵਾਇਰਲ ਹੋ ਰਹੇ ਨੇ। ਤਾਂ ਇਸੇ ਵਿਚਾਲੇ ਇੱਕ ਹੋਰ ਚੀਜ਼ ਜੋ ਆ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਉਹ ਹੈ Abhisekhbachchan ਦਾ Nimrat Kaur ਦੇ ਨਾਲ ਅਫੇਅਰ ਦੀਆਂ ਖਬਰਾਂ। ਤਾਂ ਦੱਸ ਦਈਏ ਕਿ ਇਸੇ ਵਿਚਾਲੇ ਇੱਕ ਹੋਰ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਅਮਿਤਾਭ ਬੱਚਨ ਦੇ ਵੱਲੋਂ Nimrat Kaur ਨੂੰ ਇੱਕ Letter ਭੇਜਿਆ ਗਿਆ ਸੀ। ਇਹ Letter ਜੋ ਸੀਗਾ ਅਮਿਤਾਭ ਬੱਚਨ ਦੇ ਵੱਲੋਂ ਹੀ ਲਿਖਿਆ ਗਿਆ ਸੀਗਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ Nimrat ਦੀ ਤਾਰੀਫ ਕੀਤੀ ਗਈ ਹੈ। ਦੱਸ ਦਈਏ ਕਿ ਇਹ Letter SocialMedia ਉੱਤੇ ਖੂਬ ਸੁਰਖੀਆਂ ਬਟੋਰ ਰਿਹਾ, ਜਿਸ ਨੂੰ ਦੇਖ ਕੇ ਫੈਨਸ ਵੱਲੋਂ ਵੀ ਕਾਫੀ ਰਿਐਕਸ਼ਨ ਦਿੱਤੇ ਜਾ ਰਹੇ ਆ। ਅਮਿਤਾਭ ਬੱਚਨ ਨੇ ਸਾਲ 2022 ਚ 10ਵੀਂ ਚ Nimrat Kaur ਦੀ ਅਦਾਕਾਰੀ ਲਈ ਪ੍ਰਸ਼ੰਸਾ ਪੱਤਰ ਭੇਜਿਆ, ਜਿਸ ਦੇ ਵਿੱਚ ਲਿਖਿਆ ਗਿਆ, ਸਾਡੇ ਵਿਚਕਾਰ ਸ਼ਾਇਦ ਹੀ ਕੋਈ ਗੱਲਬਾਤ ਜਾਂ ਮੁਲਾਕਾਤ ਹੋਈ ਹੋਵੇ। ਆਖਰੀ ਤਾਰੀਫ ਜੋ ਮੈਂ ਇੱਕ YRF ਸਮਾਗਮ ਵਿੱਚ ਕੈਡਬਰੀ ਦੇ ਇਸ਼ਤਿਹਾਰ ਲਈ ਦਿੱਤੀ ਸੀ, ਪਰ 10ਵੀਂ ਵਿੱਚ ਤੁਹਾਡਾ ਕੰਮ ਬਹੁਤ ਹੀ ਸੋਹਣਾ ਸੀ। ਸੂਖਮਤਾ, ਸਮੀਕਰਨ ਤੇ ਸਭ ਕੁਝ ਇਸ ਦੇ ਵਿੱਚ ਵੇਖਣ ਨੂੰ ਮਿਲਿਆ ਸੀਗਾ। ਤੇ ਇਸ ਦੇ ਨਾਲ ਹੀ ਉਹਨਾਂ ਨੇ Nimrat ਨੂੰ ਉਹਨਾਂ ਦੇ ਕੰਮ ਦੀਆਂ ਬਹੁਤ ਵਧਾਈਆਂ ਦਿੱਤੀਆਂ ਸੀ। Nimrat Kaur ਨੇ ਅਮਿਤਾਭ ਬੱਚਨ ਦੀ ਚਿੱਠੀ ਨੂੰ SocialMedia ਉੱਤੇ ਸ਼ੇਅਰ ਕਰਦੇ ਹੋਏ ਇਸ ਦਾ ਜਵਾਬ ਦਿੱਤਾ ਅਤੇ ਇੱਕ ਲੰਬਾ ਚੌੜਾ ਕੈਪਸ਼ਨ ਲਿਖਿਆ। ਉਹਨਾਂ ਨੇ ਲਿਖਿਆ ਕਿ 18 ਸਾਲ ਪਹਿਲਾਂ ਜਦੋਂ ਮੈਂ ਪਹਿਲੀ ਵਾਰ ਮੁੰਬਈ ਦੇ ਵਿੱਚ ਪੈਰ ਰੱਖਿਆ ਸੀ, ਮੈਂ ਸੋਚਿਆ ਸੀ ਇੱਕ ਦਿਨ ਅਮਿਤਾਭ ਬੱਚਨ ਮੇਰਾ ਨਾਮ ਜਾਣਨਗੇ, ਸਾਡੀ ਮੁਲਾਕਾਤ ਨੂੰ ਯਾਦ ਕਰਨਗੇ, ਇੱਕ ਐਡ ਵਿੱਚ ਮੇਰੇ ਕੰਮ ਦੀ ਤਾਰੀਫ ਵੀ ਕਰਨਗੇ। Nimrat ਨੇ ਅੱਗੇ ਲਿਖਿਆ ਸੀ, ਸਾਲਾਂ ਬਾਅਦ ਮੈਂ ਇੱਕ ਫਿਲਮ ਦੇ ਵਿੱਚ ਕੰਮ ਕਰਾਂਗੀ ਜਿਸ ਦੇ ਲਈ ਮੈਨੂੰ ਨੋਟ ਅਤੇ ਫੁੱਲ ਵੀ ਭੇਜੇ ਜਾਣਗੇ। ਇਹ ਸਭ ਮੈਨੂੰ ਇੱਕ ਦੂਰ ਦੇ ਸੁਪਨੇ ਵਾਂਗ ਲੱਗ ਰਿਹਾ ਸੀ, ਸ਼ਾਇਦ ਕਿਸੇ ਹੋਰ ਦਾ ਸੁਪਨਾ ਮੇਰਾ ਆਪਣਾ ਹੋਵੇਗਾ। ਅਮਿਤਾਭ ਸਰ, ਤੁਹਾਡੇ ਲਈ ਮੇਰਾ ਪਿਆਰ, ਬੇਅੰਤ ਧੰਨਵਾਦ। ਅੱਜ ਸ਼ਬਦ ਅਤੇ ਜਜ਼ਬਾਤ ਦੋਵੇਂ ਹੀ ਘਟ ਰਹੇ ਨੇ। ਤੁਹਾਡੀ ਇਹ ਪਿਆਰ ਭਰੀ ਚਿੱਠੀ ਮੈਨੂੰ ਸਾਰੀ ਉਮਰ ਪ੍ਰੇਰਨਾ ਦਿੰਦੀ ਰਹੇਗੀ। ਤੁਹਾਡੇ ਆਸ਼ੀਰਵਾਦ ਦੀ ਮਹਿਕ ਇੱਕ ਅਨਮੋਲ ਗੁਲਦਸਤੇ ਦੇ ਰੂਪ ਵਿੱਚ ਮੇਰੇ ਜੀਵਨ ਦੇ ਹਰ ਪੜਾਅ ਉੱਤੇ ਬਣੀ ਰਹੇਗੀ। ਤੁਹਾਡੇ ਤੋਂ ਮਿਲੀ ਇਸ ਪ੍ਰਸ਼ੰਸਾ ਦੇ ਕਾਰਨ ਮੈਂ ਇੱਕ ਚੁੱਪ ਮਹਿਸੂਸ ਕਰਦਾ ਹਾਂ, ਜਿਵੇਂ ਇੱਕ ਵਿਸ਼ਾਲ ਪਹਾੜ ਜਾਂ ਇੱਕ ਪ੍ਰਾਚੀਨ ਮੰਦਰ ਦੇ ਸਾਹਮਣੇ। ਤੁਹਾਡੀ ਦਿਲੋਂ ਸਦਾ ਸ਼ੁਕਰਗੁਜ਼ਾਰ, Nimrat। ਤਾਂ ਦੱਸ ਦਈਏ ਕਿ ਇਹ ਤਾਰੀਫ ਜੋ ਆ ਅਮਿਤਾਭ ਬੱਚਨ ਦੇ ਵੱਲੋਂ Nimrat Kaur ਦੀ ਕੀਤੀ ਗਈ ਹੈ, ਜਿਨ੍ਹਾਂ ਦੀ ਲਗਾਤਾਰ Abhisekhbachchan ਦੇ ਨਾਲ ਰਿਊਮਰਸ SocialMedia ਉੱਤੇ ਵਾਇਰਲ ਹੋ ਰਹੇ ਨੇ। ਤੇ ਇਸੇ ਵਿਚਾਲੇ ਕਿਹਾ ਜਾ ਰਿਹਾ ਹੈ ਕਿ ਜਦੋਂ ਐਸ਼ਵਰਿਆ ਰਾਏ ਦਾ ਬਰਥਡੇ ਵੀ ਸੀਗਾ ਤੇ ਅਮਿਤਾਭ ਬੱਚਨ ਜਾਂ ਉਹਨਾਂ ਦੀ ਫੈਮਿਲੀ ਦੇ ਵੱਲੋਂ ਇਸ ਐਕਟਰੈਸ ਨੂੰ ਕੋਈ ਵੀ ਬਰਥਡੇ ਵਿਸ਼ ਨਹੀਂ ਕੀਤੀ ਗਈ ਸੀ। ਪਰ ਉੱਥੇ ਜੇ ਗੱਲ ਕਰੀਏ Nimrat ਕੌਰ ਦੀ, ਤਾਂ ਉਹਨਾਂ ਦੀ ਫਿਲਮ ਦੇ ਵਿੱਚ ਅਦਾਕਾਰੀ ਦੀ ਜੋ ਆ ਅਮਿਤਾਭ ਬੱਚਨ ਦੇ ਵੱਲੋਂ ਤਾਰੀਫ ਕੀਤੀ ਗਈ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਵਾਕਈ 'ਚ ਅਮਿਤਾਭ ਬੱਚਨ ਦੇ ਬੇਟੇ Abhisekh Bachchan ਦਾ ਤੇ Nimrat ਕੌਰ ਦਾ ਅਫੇਅਰ ਚੱਲ ਰਿਹਾ ਹੈ? ਕੀ ਲੱਗਦਾ ਸਾਨੂੰ ਕਮੈਂਟ 'ਚ ਜ਼ਰੂਰ ਦੱਸੋ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਵੇਖਦੇ ਰਹੋ ਦੈਨਿਕ ਸਵੇਰਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।